ਪਾਸੇ ਲੁਧਿਆਣਾ ਪੱਛਮੀ ਦੀ ਚੋਣ ਜਾਂ ਕਹਿ ਦਈਏ ਜ਼ਿਮਨੀ ਚੋਣ ਸਿਰ ਤੇ ਆਉਂਦੀ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਹੁਣ ਕਾਂਗਰਸ ਪਾਰਟੀ ਵੀ ਐਕਟਿਵ ਹੋਈ ਨਜ਼ਰ ਆ ਰਹੀ ਹੈ। ਜ਼ਰੂਰ aam admi party ਦੇ ਵੱਲੋਂ ਜਾਂ ਬਾਕੀ ਪਾਰਟੀਆਂ ਦੇ ਵੱਲੋਂ ਵੀ ਪੂਰਾ ਪ੍ਰੋਗਰਾਮ ਉਲੀਕਿਆ ਜਾ ਰਿਹਾ, ਤਿਆਰੀਆਂ ਕੱਸੀਆਂ ਜਾ ਰਹੀਆਂ ਨੇ, ਬਹੁਤ ਕੁਝ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਕਾਂਗਰਸ ਪਾਰਟੀ ਦੀ ਜ਼ਿਕਰ ਕਰੀਏ, ਕਾਂਗਰਸ ਪਾਰਟੀ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਘਰ ਇੱਕ ਵੱਡਾ ਜਮਾਵੜਾ ਕਾਂਗਰਸੀ ਲੀਡਰਾਂ ਦਾ, ਔਰ ਇਹਨਾਂ ਲੀਡਰਾਂ ਨੇ ਇੱਥੇ ਇਕੱਠੇ ਹੋ ਕੇ ਕੋਈ ਗੱਲਬਾਤ ਕੀਤੀ, ਮੀਟਿੰਗ ਕੀਤੀ ਹੈ, ਜਿਸ ਤੋਂ ਇਹ ਐਂ ਪ੍ਰਤੀਤ ਹੁੰਦਾ ਪਿਆ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਜ਼ਰੂਰ ਕਮਾਂਡ ਸਾਂਭਣਗੇ। ਦੂਜੇ ਪਾਸੇ ਜੋ ਕਨਸੋਆਂ ਪਹਿਲਾਂ ਚੱਲਦੀਆਂ ਪਈਆਂ ਸੀ, ਐਂ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਦੇ ਘਰ ਕਾਂਗਰਸ ਲੀਡਰਾਂ ਦਾ ਜਮਾਵੜਾ ਉਹਨਾਂ ਕਨਸੋਹਾਂ ਨੂੰ ਗਲਤ ਠਹਿਰਾਉਂਦਾ ਨਜ਼ਰ ਆ ਰਿਹਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਚਰਚਾਵਾਂ ਸੀ ਕਿ ਅਮਰਿੰਦਰ ਸਿੰਘ raja warring ਜਾਂ ਉਹਨਾਂ ਦੇ ਵੱਲੋਂ ਕਿਸੇ ਨੂੰ ਇੱਥੇ ਲਿਆਂਦਾ ਜਾ ਸਕਦਾ ਹੈ। ਇਹ ਵੀ ਚਰਚਾਵਾਂ ਸੀ ਕਿ ਮਿਸਿਸ ਵੜਿੰਗ ਯਾਨੀ ਕਿ ਅੰਮ੍ਰਿਤਾ ਵੜਿੰਗ ਇੱਥੇ ਆ ਕੇ ਚੋਣ ਲੜ ਸਕਦੇ ਨੇ, ਪਰ ਅਮਰਿੰਦਰ ਸਿੰਘ raja warring ਵਾਲਾ ਮਾਮਲਾ ਜਾਂ ਉਹ ਜਿਹੜੀਆਂ ਗੱਲਾਂ ਸੂਤਰਾਂ ਹਵਾਲਿਓਂ ਚੱਲਦੀਆਂ ਪਈਆਂ ਸੀ, ਉਹ ਇੱਥੇ ਡਿਪਲੀਟ ਹੁੰਦੀਆਂ ਜ਼ਰੂਰ ਨਜ਼ਰ ਆਈਆਂ ਨੇ। ਹਾਲਾਂਕਿ ਅਜੇ ਤੱਕ ਕੁਝ ਸਿੱਧੇ ਤੌਰ ਤੇ ਨਹੀਂ ਕਿਹਾ ਜਾ ਸਕਦਾ, ਪਰ ਜ਼ਰੂਰ ਦੂਜੇ ਪਾਸੇ ਇਹ ਜਮਾਵੜਾ ਜਿਹੜਾ ਕਾਂਗਰਸੀ ਲੀਡਰਾਂ ਦਾ ਇੱਕ ਖਾਸ ਮੀਟਿੰਗ ਕਹਿੰਦੇ ਭਾਰਤ ਭੂਸ਼ਣ ਆਸ਼ੂ ਦੇ ਘਰ ਹੋਈ ਹੈ। ਇਸ ਮੀਟਿੰਗ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆਈਆਂ, ਉਹਨਾਂ ਮੁਤਾਬਕ ਭਾਰਤ ਭੂਸ਼ਣ ਆਸ਼ੂ ਦੇ ਘਰ ਕਾਂਗਰਸੀ ਸੀਨੀਅਰ ਲੀਡਰ ਜਿਹੜੇ ਰਾਣਾ ਗੁਰਜੀਤ, ਪ੍ਰਗਟ ਸਿੰਘ, ਲਾਡੀ ਸ਼ੇਰੋਂਵਾਲੀਆ, ਕੀਕੀ ਢਿੱਲੋਂ, ਸੁਖਵਿੰਦਰ ਕੋਟਲੀ, ਈਸ਼ਵਰਜੋਤ ਚੀਮਾ, ਰਜਿੰਦਰ ਬੇਰੀ ਔਰ ਬਰਜਿੰਦਰ ਢਿੱਲੋਂ, ਇਹ ਸਾਰੇ ਉੱਥੇ ਪਹੁੰਚੇ ਔਰ ਇਹਨਾਂ ਦੇ ਨਾਲ ਬਾਕੀ ਕਾਂਗਰਸ ਦੇ ਲੀਡਰ ਵੀ ਉੱਥੇ ਸ਼ਾਮਿਲ ਰਹੇ ਔਰ ਉੱਥੇ ਮੀਟਿੰਗ ਹੋਈ ਹੈ। ਹੁਣ ਸਵਾਲ ਇਹ ਹੈ ਕਿ ਕੀ ਆਉਂਦੇ ਸਮੇਂ ਵਿੱਚ ਕਾਂਗਰਸ ਜਿਹੜੀ ਹੈ ਉਹ ਆਪਣਾ ਦਾ ਭਾਰਤ ਭੂਸ਼ਣ ਆਸ਼ੂ ਦੇ ਉੱਤੇ ਖੇਡਣ ਜਾ ਰਹੀ ਹੈ, ਕਿਉਂਕਿ ਜਦੋਂ ਲੰਘੀਆਂ ਚੋਣਾਂ ਵੀ ਹੋਈਆਂ ਸੀ ਯਾਨੀ ਕਿ ਵੀਹ ਸੌ ਬਾਈ ਦੀਆਂ ਚੋਣਾਂ, ਤੇ ਲੁਧਿਆਣਾ ਪੱਛਮੀ ਤੋਂ ਭਾਰਤ ਭੂਸ਼ਣ ਆਸ਼ੂ ਨੇ ਹੀ ਚੋਣ ਲੜੀ ਸੀ ਕਾਂਗਰਸ ਦੇ ਵੱਲੋਂ। ਹੁਣ ਵੇਖਣ ਵਾਲੀ ਗੱਲ ਹੋਵੇਗੀ ਭਾਰਤ ਭੂਸ਼ਣ ਆਸ਼ੂ ਕੀ ਐਲਾਨੇ ਜਾਂਦੇ ਆ ਜਾਂ ਕੀ ਹਾਲਾਤ ਬਣਦੇ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
ਜਦੋਂ ਹੀ ਹਾਈ ਕਮਾਂਡ ਟਿਕਟ ਦੀ ਅਨਾਉਂਸਮੈਂਟ ਕਰੇਗੀ, ਉਸ ਤੋਂ ਬਾਅਦ ਸਾਰੇ ਸਾਡੀ ਸੀਨੀਅਰ ਲੀਡਰਸ਼ਿਪ ਆਈ ਸੀਗੀ, ਉਹਨਾਂ ਨੇ ਪੁੱਛਿਆ ਸਾਡੀਆਂ ਡਿਊਟੀਆਂ ਕਿੱਥੇ ਹੈ, ਕਿਸ ਤਰੀਕੇ ਅਸੀਂ ਡਟੀਏ। ਉਹ ਅਨਾਉਂਸਮੈਂਟ ਹੁੰਦੇ ਹੀ ਸਾਰਿਆਂ ਨੇ ਆਪਣੇ ਆਪਣੇ ਮੋਰਚੇ ਸੰਭਾਲ ਲੈਣੇ ਆ। ਮੇਰਾ ਖਿਆਲ ਸਾਰੀ ਲੀਡਰਸ਼ਿਪ ਇੱਥੇ ਪਹੁੰਚ ਜਾਏਗੀ, ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਰਹੇਗੀ ਤੇ ਆਉਣ ਵਾਲੇ ਕੁਝ ਹੀ ਦਿਨਾਂ 'ਚ ਤੁਹਾਨੂੰ ਇੱਥੇ ਦਾ ਇਲੈਕਸ਼ਨ, ਬਕਾਇਦਾ ਇਲੈਕਸ਼ਨ ਨਜ਼ਰ ਆਏਗਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਦੇਖਦੇ ਹੋ ਸਰ ਉਸ ਏਰੀਏ ਦੇ ਵਿੱਚ ਜਿਹੜੀ ਤੁਹਾਡੀ ਨਿਗਾਹ ਦੇ ਵਿੱਚ ਹੋਵੇ? ਕਿਉਂਕਿ ਹੁਣ ਜਿਸ ਤਰ੍ਹਾਂ ਦੇ ਕਦੇ ਕੋਈ ਰੋਜ਼ ਗਾਰਡਨ ਪਹੁੰਚ ਰਹੇ ਨੇ ਅਰੋੜਾ ਸਾਹਿਬ, ਕਦੇ ਕਿਤੇ ਪਹੁੰਚ ਰਹੇ ਨੇ।
ਕਿਹੜੀਆਂ ਚੀਜ਼ਾਂ? ਉਹਨਾਂ ਨੂੰ ਯਾਰ ਉਹਨਾਂ ਨੇ ਪਹੁੰਚਣਾ ਹੈ, ਉਹ ਕੈਂਡੀਡੇਟ ਅਨਾਉਂਸ ਹੋ ਚੁੱਕੇ ਆ, ਉਹਨਾਂ ਨੇ ਦੱਸਣਾ ਆ। ਅਸੀਂ ਜਦੋਂ ਜਾਵਾਂਗੇ ਅਸੀਂ ਪੁੱਛਾਂਗੇ ਵੀ ਅਰੋੜਾ ਸਾਹਿਬ ਤੁਸੀਂ ਤਾਂ ਤਿੰਨ ਸਾਲ ਦੇ ਐਮਪੀ ਸੀਗੇ, ਤਿੰਨ ਸਾਲ ਦੇ ਕਾਰਗੁਜ਼ਾਰੀ ਦੱਸੋ, ਹੁਣ ਅਸੀਂ ਆਹ ਕਰਾਂਗੇ ਉਹ ਕਰਾਂਗੇ। ਇਹ ਗੱਲਾਂ ਦਾ ਤਾਂ ਸਵਾਲ ਜਵਾਬ ਉਦੋਂ ਹੋਣਗੇ ਜਦੋਂ ਅਸੀਂ ਬਕਾਇਦਾ ਕੈਂਡੀਡੇਟ ਬਣ ਕੇ ਆਵਾਂਗੇ।
ਸਰ, ਇੱਕ ਤੁਸੀਂ ਲੈਟਰ ਲਿਖੀ ਹੈ, ਤੁਸੀਂ ਚਿੱਠੀ ਲਿਖੀ ਹੈ।
ਬਿਲਕੁਲ ਬਿਲਕੁਲ, ਜੋ ਜੋ ਪਿੱਛੇ ਹੋਇਆ ਇਸ ਮਹੀਨੇ 'ਚ, ਜੋ ਕੋਸ਼ਿਸ਼ਾਂ ਹੋਈਆਂ ਵੋਟਾਂ ਕੱਟਣ ਦੀਆਂ ਜਾਂ ਵੋਟਾਂ ਬਣਾਉਣ ਦੀਆਂ, ਇੱਥੇ ਦੇ ਬੀਐਲਓਜ਼ ਨੂੰ ਚੇਂਜ ਕਰਨ ਦੀਆਂ, ਉਹ ਸਾਰਾ ਕੁਝ ਉਸ ਸ਼ਿਕਾਇਤ ਵਿੱਚ ਲਿਖਿਆ ਹੋਇਆ। ਜਦੋਂ ਪੀਸੀ ਕਰੂੰਗਾ, ਮੈਂ ਸਭ ਕੁਝ ਦੱਸੂੰਗਾ।
ਸਰ, ਇੱਕ ਆਡੀਓ ਦਾ ਜ਼ਿਕਰ ਕੀਤਾ ਜਾ ਰਿਹਾ ਜੀ, ਆਡੀਓ ਕੀ ਹੈ?
ਜਦੋਂ ਮੈਂ ਪ੍ਰੈਸ ਕਾਨਫਰੰਸ ਕਰੂੰਗਾ, ਬਕਾਇਦਾ ਤੌਰ ਤੇ ਸਭ ਕੁਝ ਸਾਹਮਣੇ ਲਿਆਵਾਂਗਾ।
ਅੱਜ ਅਸੀਂ ਭਾਰਤ ਭੂਸ਼ਣ ਆਸ਼ੂ ਜੀ ਨੂੰ ਮਿਲਣ ਆਏ ਸੀ, ਕਿਉਂਕਿ ਬਾਈ ਇਲੈਕਸ਼ਨ ਆਉਣਾ ਤੇ ਇਹੀ ਅਸੀਂ ਸਾਰਿਆਂ ਨੇ ਸਲਾਹ ਕੀਤੀ, ਜਿਵੇਂ ਪਾਰਟੀ ਅਨਾਉਂਸ ਕਰਦੀ ਹੈ ਟਿਕਟ ਤੇ ਉਹਦੀ ਫਿਰ ਵਿਉਂਤਬੰਦੀ ਬਣਾਈ ਜਾਵੇ। ਤੇ ਆਸ਼ੂ ਜੀ ਨੇ ਲੋਕਾਂ ਨਾਲ ਮੁਹੱਬਤ ਪਾਈ ਹੈ ਹਲਕੇ 'ਚ ਵੀ। ਹਲਕੇ 'ਚ ਠੀਕ ਹੈ, ਚਲੋ ਉਤਰਾਓ ਚੜਾਓ ਜ਼ਿੰਦਗੀ ਦਾ ਹਿੱਸਾ, ਲੇਕਿਨ ਲੋਕ ਇਹਨਾਂ ਨਾਲ ਮੁਹੱਬਤ ਕਰਦੇ ਆ ਔਰ ਬਹੁਤ ਸਾਰੇ ਕਾਂਗਰਸਮੈਨ ਇਹੋ ਜਿਹੇ ਆ ਜਿਹੜੇ ਇਹਨਾਂ ਨਾਲ ਜੁੜੇ ਹੋਏ ਅੱਛੇ ਵਕਤ 'ਚ ਤੋਂ ਬੁਰੇ ਵਕਤ 'ਚ। ਤੇ ਹੁਣ ਇਲੈਕਸ਼ਨ ਆਉਣੀ ਆ, ਸਾਡਾ ਮਨ ਹੈ ਕਿ ਅਸੀਂ ਆਪਣਾ ਯੋਗਦਾਨ ਡਿਊਟੀਆਂ ਲਈਏ ਇਹਨਾਂ ਤੋਂ ਤੇ ਪਾਰਟੀ ਕਰੇ ਟਿਕਟ ਅਨਾਉਂਸ ਤੇ ਫਿਰ ਡਟ ਜਾਈਏ।
ਸਰ, ਕਦੋਂ ਤੱਕ ਉਮੀਦਾਂ ਨੇ ਜਿਹੜੀ ਟਿਕਟ ਅਨਾਉਂਸ ਨੂੰ ਲੈ ਕੇ, ਕਿਉਂਕਿ ਟਿਕਟ ਜਿਹੜੀ ਆ ਮਈ ਦੇ ਵਿੱਚ ਕਿਹਾ ਜਾ ਰਿਹਾ ਕੀ ਹੈ?
ਦੇਖੋ, ਟਿਕਟ ਮੇਰੇ ਖਿਆਲ ਨਾਲ ਇਲੈਕਸ਼ਨ ਅਨਾਉਂਸ ਕਰਨ ਤੋਂ ਪਹਿਲਾਂ ਵੀ ਕਰ ਸਕਦੇ ਆ ਤੇ ਜਿੱਦਾਂ ਹੀ ਪਾਰਟੀ ਅਨਾਉਂਸ ਕਰਦੀ ਆ, ਸਰਦਾਰ ਪ੍ਰਗਟ ਸਿੰਘ ਜੀ ਨੇ, ਕੁਸ਼ਲਦੀਪ ਢਿੱਲੋਂ ਸਾਹਿਬ ਨੇ, ਬਰਿੰਦਰ ਢਿੱਲੋਂ ਜੀ ਨੇ, ਸਾਡੇ ਕੋਟਲੀ ਸੁਖਵਿੰਦਰ ਸਿੰਘ ਜੀ ਆਦਮਪੁਰ ਤੋਂ ਐਮ ਐਲ ਏ ਨੇ, ਹਰਦੇਵ ਸਿੰਘ ਲਾਡੀ ਜੀ ਨੇ, ਬੈਰੀ ਸਾਹਿਬ ਆ, ਤੇ ਅਸੀਂ ਸਾਰੇ ਇਕੱਠੇ ਹੋ ਕੇ ਆਏ ਆ ਇਹਨਾਂ ਨੂੰ ਕਹਿਣ ਨੂੰ ਕਿ ਭਾਈ ਟਿਕਟ ਲੈ ਕੇ ਆਓ ਤੇ ਅਸੀਂ ਤੁਹਾਡੇ ਨਾਲ ਸੇਵਾ ਕਰਨ ਨੂੰ ਤਿਆਰ ਹਾਂ।
ਸਰ, ਕਿਤੇ ਨਾ ਕਿਤੇ ਇਹ ਵੀ ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲਦੀਆਂ ਨੇ ਕਿ ਵੜਿੰਗ ਸਾਹਿਬ ਬੇਸ਼ੱਕ ਲੁਧਿਆਣਾ ਤੋਂ ਮੀਟਿੰਗ 'ਚ ਸ਼ਾਮਲ ਨਹੀਂ ਹੋਏ, ਕਿਤੇ ਨਾ ਕਿਤੇ ਉਹ ਵੀ ਅ, ਜਿਹੜਾ ਮੀਟਿੰਗ ਦਾ ਹਿੱਸਾ ਹੋ ਸਕਦੇ ਸੀ ਜਾਂ ਜਾਂ ਉਹਨਾਂ ਵੱਲੋਂ ਕਿਸੇ ਹੋਰ ਨੂੰ ਅ, ਜਿਹੜਾ ਅ, ਅੱਗੇ ਲਿਆਉਣ ਦੀ ਤਿਆਰੀ ਕੀਤੀ ਹੈ?
ਨਹੀਂ ਨਹੀਂ, ਇੱਦਾਂ ਦੀਆਂ ਚਰਚਾਵਾਂ 'ਚ ਨਹੀਂ ਅਸੀਂ ਪੈਣਾ। ਅਸੀਂ ਤਾਂ ਇਲੈਕਸ਼ਨ 'ਚ ਇਲੈਕਸ਼ਨ ਲੜਨ ਲਈ ਤੇ ਇਹਨਾਂ ਨੂੰ ਸਪੋਰਟ ਕਰਨ ਲਈ ਸਾਰੇ ਜਣੇ ਆਏ ਹਾਂ ਕਿ ਜੀ ਵਿਉਂਤਬੰਦੀ ਬਣਾਈ
ਇੱਕ ਰਾਹੁਲ ਗਾਂਧੀ ਜੀ ਨੂੰ ਵੀ ਮਿਲੇ ਨੇ ਜੀ ਆਸ਼।
ਤੇ ਉਹ ਅੱਛੀ ਗੱਲ ਆ। ਇੱਕ ਵਰਕਰ ਨੂੰ ਸਾਡਾ ਲੀਡਰ ਮਿਲੇ ਤੇ ਇਹਦਾ ਮਤਲਬ ਉਹਦੇ ਵਿੱਚ ਕੌਨਫੀਡੈਂਸ ਹੈ ਲੀਡਰ ਦਾ, ਲੀਡਰ ਨੂੰ ਭਰੋਸਾ ਹੈ ਉਹਦੇ ਤੇ। ਤੇ ਭਾਰਤ ਭੂਸ਼ਣ ਆਸ਼ੂ ਇੱਕ ਦਿੱਗਜ ਲੀਡਰ ਹੈ ਸਾਡਾ ਤੇ ਤਗੜੇ ਹੋ ਕੇ ਇਲੈਕਸ਼ਨ ਲੜਨ ਦਾ ਮਨ ਹੈ ਬਈ ਸਾਡਾ।
ਰਾਣਾ ਜੀ, ਹੁਣ ਤੱਕ ਸਿਰਫ aam admi party ਨੇ ਆਪਣਾ ਉਮੀਦਵਾਰ ਐਲਾਨਿਆ, ਸੰਜੀਵ ਅਰੋੜਾ, ਜਿਹੜੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ। ਉਹ ਗੱਲ ਕਰ ਰਹੇ ਨੇ ਡਿਵੈਲਪਮੈਂਟ ਦੀ, ਇਨਫਰਾਸਟ੍ਰਕਚਰ ਦੀ। ਕਾਂਗਰਸ ਪਾਰਟੀ ਦੀ ਨੀਤੀ ਕੀ ਹੋਏਗੀ? ਅਹ ਕਿਸ ਉੱਪਰ ਜਾ ਕੇ ਲੋਕਾਂ ਦੇ ਵਿੱਚ ਵੋਟ ਮੰਗੀ ਜਾਏਗੀ ਬਾਈ ਇਲੈਕਸ਼ਨ ਦੇ ਵਿੱਚ?
ਦੇਖੋ, ਜਦੋਂ ਸਾਡੀ ਸਰਕਾਰ ਆਈ ਔਰ ਭਾਰਤ ਭੂਸ਼ਣ ਆਸ਼ੂ ਜੀ ਨੇ ਪਹਿਲੇ ਦਿਨ ਤੋਂ ਲੁਧਿਆਣੇ 'ਚ ਡਿਵੈਲਪਮੈਂਟ ਕਰਾਈ, ਡੇ ਵਨ। ਔਰ ਅੱਜ ਅਰੋੜਾ ਸਾਹਿਬ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਕੈਂਡੀਡੇਟ ਡਿਕਲੇਅਰ ਕੀਤਾ ਤਾਂ ਉਹ ਬੋਲਿਆ ਕਿ ਮੈਂ ਲੁਧਿਆਣੇ ਦੀ ਡਿਵੈਲਪਮੈਂਟ ਕਰਾਉਣੀ ਆ। ਤੇ ਸਾਲ ਰਹਿ ਗਏ ਪੌਣੇ ਦੋ, ਤੇ ਪੌਣੇ ਦੋ ਸਾਲਾਂ 'ਚ ਬੰਦਾ ਆ ਕੇ ਕਹੇ, ਔਰ ਬਾਕੀ ਜਗ੍ਹਾ ਵੀ ਤਾਂ ਦੇਖੋ ਨਾ ਤੁਸੀਂ ਕਿ ਆਮ ਆਦਮੀ ਪਾਰਟੀ ਨੇ ਕਿੰਨੀ ਡਿਵੈਲਪਮੈਂਟ ਕਰਾਈ ਆ। ਹਰ ਜਗ੍ਹਾ ਕੰਮ ਬੰਦ ਨੇ। ਸ਼ਹਿਰਾਂ 'ਚ ਚਲ ਜਾਓ, ਕਿਤੇ ਚਲ ਜਾਓ, ਚਾਹੇ ਸਫਾਈ ਦੀ ਗੱਲ ਕਰ ਲਓ, ਚਾਹੇ ਸੀਵਰੇਜ ਦੀ ਸਫਾਈ ਦੀ ਗੱਲ ਕਰ ਲਓ, ਜਾਂ ਡਿਵੈਲਪਮੈਂਟ ਦੇ ਕੰਮ ਰੁਕੇ ਜ਼ਰੂਰ ਆ, ਹੋਇਆ ਕੋਈ ਨਹੀਂ।
ਸਭ ਤੋਂ ਪਹਿਲਾਂ ਨਾਮ ਅਨਾਉਂਸਮੈਂਟ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਇਹਨੂੰ ਕਿਵੇਂ ਦੇਖਦੇ ਹੋ?
ਭਈ ਉਹਨਾਂ ਨੂੰ ਕਾਹਲ ਸੀ ਤੇ ਉਹ ਉਹਨਾਂ ਨੇ ਇੱਕ ਐਮਪੀ ਨੂੰ ਰਿਜ਼ਾਈਨ ਕਰਾ ਕੇ, ਹਾਲੇ ਰਿਜ਼ਾਈਨ ਕਰਾਉਣਾ ਤੇ ਫਿਰ ਉਹਨੂੰ ਡਿਕਲੇਅਰ ਕੀਤਾ, ਕਿਉਂਕਿ ਉਹਨਾਂ ਕੋਲ ਕੋਈ ਯੋਗ ਕੈਂਡੀਡੇਟ ਨਹੀਂ ਲੱਭਿਆ ਤੇ ਇੱਕ ਐਮਪੀ ਨੂੰ ਰਿਜ਼ਾਈਨ ਕਰਾਉਣਾ ਪਿਆ ਵੀ ਚਲੋ ਇਹਨਾਂ ਕਹਿ ਦਿਆਂਗੇ ਵੀ ਸਾਡਾ ਸਿਟਿੰਗ ਐਮਪੀ ਉਹ ਲੜ ਰਿਹਾ ਇਲੈਕਸ਼ਨ।
ਇਕਜੁੱਟ ਨਜ਼ਰ ਆਊਗੀ ਕਾਂਗਰਸ, ਲੱਗਦਾ ਕਿ ਹੁਣ ਇਲੈਕਸ਼ਨ ਦੇ?
ਇਕਜੁੱਟ ਬਿਲਕੁਲ ਨਜ਼ਰ ਆਊਗਾ, ਨਜ਼ਰ ਨਹੀਂ ਆਵਾਂਗੇ, ਕੰਮ ਕਰਕੇ ਵਿਖਾਵਾਂਗੇ।
ਦੋ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਤੁਹਾਨੂੰ ਯਾਦ ਹੋਣਾ bhagwant mann ਕਹਿੰਦਾ ਮੈਂ ਮਾਸਟਰ ਦਾ ਮੁੰਡਾ, ਪਹਿਲਾਂ ਤੇਰੇ ਮਾਸਟਰ ਬੜੇ ਕੁੱਟੇ, ਫਿਰ ਵਿੱਚ ਜੇ ਕਹਿੰਦਾ ਸੀ ਮੈਂ ਕਿਸਾਨ ਦਾ ਮੁੰਡਾ, ਤੇ ਫਿਰ ਕਿਸਾਨ ਬੜੇ ਕੁੱਟੇ। ਹੁਣ ਅੱਜ ਕੱਲ੍ਹ ਹੇਜ ਨਾ ਇਹਨਾਂ ਦਾ ਇੰਡਸਟਰੀ ਨਾਲ ਬਹੁਤ ਹੈ ਲੁਧਿਆਣੇ ਦੀ ਨਾਲ। ਤੇ ਮੈਂ ਲੁਧਿਆਣੇ ਦੇ ਇੰਡਸਟਰੀਲਿਸਟ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹਦੇ ਨਾਲ ਇਹ ਪਿਆਰ ਕਰਦਾ ਉਹਨੂੰ ਕੁੱਟਦਾ ਜ਼ਰੂਰ ਆ, ਤੇ ਇਹ ਧਿਆਨ ਰੱਖਿਓ ਹੁਣ ਇਹਦਾ, ਕਿਉਂਕਿ ਇਹ ਆ ਰਹੇ ਦੋਨੇ ਜਣੇ, ਅਸਲੀ ਗੱਲ ਹੈ ਫਸਟ ਅਪ੍ਰੈਲ ਨੂੰ, ਤੇ ਲੋਕਾਂ ਦਾ ਅਪ੍ਰੈਲ ਫੂਲ ਬਣਾਉਣ ਲਈ ਕੱਲ੍ਹ ਨੂੰ ਆ ਰਹੇ ਇਹ। ਇਸ ਕਰਕੇ ਇਹਨਾਂ ਦਾ ਨਾ ਕੋਈ ਏਜੰਡਾ, ਨਾ ਇਹਨਾਂ ਨੇ ਕੋਈ ਕੰਮ ਕੀਤਾ। ਜਿਹੜਾ ਸੰਜੀਵ ਅਰੋੜਾ, ਅਸਲੀ ਗੱਲ ਹੈ ਤੁਹਾਨੂੰ ਬੈਕਗ੍ਰਾਉਂਡ ਦਾ ਵੀ ਪਤਾ ਵੀ ਇਹ ਰਾਜੇ ਸਭਾ ਕਿੱਦਾਂ ਗਿਆ ਸੀਗਾ, ਤੇ ਹੁਣ ਤਰਲੋ ਮੱਛੀ ਹੋਇਆ ਫਿਰਦਾ ਵੀ ਮੇਰੇ ਕੋਲ ਉਧਰੋਂ ਰਿਜ਼ਾਈਨ ਨਾ ਕਰਾਓ। ਅਸਲੀ ਗੱਲ ਹੈ ਕਿ ਗਾਂਹ ਕੇਜਰੀਵਾਲ ਜਾਂ ਸਿਸੋਦੀਆ ਨੂੰ ਇੱਥੋਂ ਭੇਜਣਾ। ਇਹ ਪੰਜਾਬ ਦੇ ਲੋਕ, ਲੁਧਿਆਣੇ ਦੇ ਲੋਕ ਸਿਆਣੇ ਬਹੁਤ ਆ, ਕਿਉਂਕਿ ਜਿਹੜਾ ਦੁੱਖ ਸੁੱਖ ਦੇ ਵਿੱਚ ਖੜਦਾ ਨਾ, ਇਹ ਉਹਦੇ ਨਾਲ ਖੜਦੇ ਆ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿੰਦਾ ਵੀ ਇਹ ਟਰਨਿੰਗ ਪੁਆਇੰਟ ਆ ਪੰਜਾਬ ਦੀ ਰਾਜਨੀਤੀ ਦਾ ਤੇ ਆਮ ਆਦਮੀ ਪਾਰਟੀ ਦੀ ਰਾਜਨੀਤੀ ਦਾ। ਤੇ ਮੈਂ ਤਾਂ ਤੁਹਾਡੇ ਨਜ਼ਰੀਏ ਤੋਂ, ਤੁਹਾਡੇ ਦੁਆਰਾ, ਕਿਉਂਕਿ ਡੈਮੋਕ੍ਰੇਸੀ ਦਾ ਗਲਾ ਤੇ ਨਹੀਂ ਸਾਰਾ ਹੀ ਘੁੱਟ ਦਿੱਤਾ, ਅਸਲੀ ਗੱਲ ਹੈ ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਆ ਨਾ, ਉਹਦਾ ਬਹੁਤਾ ਨੁਕਸਾਨ ਕੀਤਾ। ਜਿਹੜੇ ਯੰਗ ਪੱਤਰਕਾਰ ਹੈ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਤਿੰਨੇ ਪਿੱਲਰਸ ਦਾ ਸਾਰਾ ਕੁਝ ਲੇਖਾ ਜੋਖਾ ਲੈ ਕੇ ਜਾਣਾ ਸੀ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਤੇ ਇਹਨਾਂ ਕੋਲੋਂ ਬਚ ਕੇ ਰਹੋ, ਸਮਾਂ ਇਹਨਾਂ ਦਾ ਥੋੜ੍ਹਾ ਹੀ ਰਹਿ ਗਿਆ, ਚਾਰ ਛੇ ਮਹੀਨੇ ਰਹਿ ਗਏ, ਤੇ ਇਹਨਾਂ ਕੋਲੋਂ ਬਚ ਕੇ ਰਹੀਏ ਤੇ ਤਾਂ ਕਿ ਆਪਾਂ ਲੁਧਿਆਣੇ ਤੋਂ ਇੱਕ ਟਰਨਿੰਗ ਪੁਆਇੰਟ ਬਣਾ ਕੇ ਪੰਜਾਬ ਨੂੰ ਠੀਕ ਰਾਹ ਤੇ ਤੋਰੀਏ। ਤੇ ਜਿੱਥੋਂ ਤੱਕ ਆਸ਼ੂ ਜੀ ਦਾ ਤੇ ਉਹਦਾ ਕੰਪੈਰੀਜ਼ਨ ਆ, ਮੈਨੂੰ ਲੱਗਦਾ ਕੰਪੈਰੀਜ਼ਨ ਹੀ ਹੈ ਨਹੀਂ ਜੋ ਪਿਛਲੇ ਪੰਜਾਂ ਸਾਲਾਂ 'ਚ ਇਹਨਾਂ ਨੇ ਕਰ ਦਿੱਤਾ ਇਸ ਲੁਧਿਆਣੇ ਲਈ। ਤੇ ਮੈਨੂੰ ਲੱਗਦਾ ਇਹ ਤਿੰਨਾਂ ਸਾਲਾਂ ਤਾਂ ਦੂਰ ਦੀ ਗੱਲ ਹੈ, ਆਉਣ ਵਾਲੇ ਪੌਣੇ ਦੋ ਸਾਲ ਤਾਂ ਦੂਰ ਦੀ ਗੱਲ ਹੈ, ਪੰਜਾਬ ਦਾ ਬਿਲਕੁਲ ਫਾਈਨੈਂਸ਼ੀਅਲ ਤੌਰ ਤੇ ਇਹਨਾਂ ਨੇ ਭੱਠਾ ਬਿਠਾਲ ਦਿੱਤਾ। ਇਹ ਬਿਜ਼ਨਸਮੈਨ ਵੀ ਕੋਈ ਟਾਵਾਂ ਟਾਵਾਂ ਨਾ ਡਰਦੇ ਡੁਰਦੇ ਮਾਰੇ ਤੁਰੇ ਫਿਰਦੇ, ਅਦਰਵਾਈਜ਼ ਦਿਲੋਂ ਹੈ ਨਹੀਂ ਕੋਈ ਨਾਲ।
ਸਰ, ਲੁਧਿਆਣਾ ਦੀ ਲੋਕਲ ਲੀਡਰਸ਼ਿਪ ਦੇ ਨਾਲ ਕਿਸ ਤਰੀਕੇ ਦਾ ਤਾਲਮੇਲ, ਕਿਉਂਕਿ ਅੱਜ ਮੀਟਿੰਗ ਹੋਈ ਆ?
ਮੀਟਿੰਗ ਨਹੀਂ ਹੈ, ਅਸੀਂ ਤਾਂ ਬੇਸਿਕਲੀ ਇੱਕ ਸਹਿਚਾਰ ਔਰ ਕਿਉਂਕਿ ਆਉਣ ਵਾਲੇ ਸਮੇਂ ਲਈ ਵੀ ਕਿਹੋ ਜਿਹਾ ਕੰਮ ਹੈ ਔਰ ਸਾਰੇ ਇਕੱਠੇ ਆ, ਕੋਈ ਪ੍ਰੋਬਲਮ ਨਹੀਂ ਹੈ। ਤੇ ਤੁਸੀਂ ਥੋੜਾ ਜਿਹਾ ਨਿਗਾਹ ਸਵੱਲੀ ਰੱਖਿਓ, ਕਿਉਂਕਿ ਤੁਹਾਡੇ ਤੇ ਪ੍ਰੈਸ਼ਰ ਪ੍ਰੂਸ਼ਰ ਬਹੁਤਾ ਪੈਣਾ, ਕਿਉਂਕਿ ਤੁਹਾਡੇ ਚੈਨਲ ਚੂਨਲ, ਸੱਚੀ ਗੱਲ ਆ, ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਆ, ਉਹਦਾ ਨੁਕਸਾਨ ਇਹਨਾਂ ਨੇ ਬਹੁਤਾ ਕਰ ਦਿੱਤਾ। ਪਰ ਆਪਾਂ ਤਕੜੇ ਹੋ ਕੇ ਪੰਜਾਬ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ।